ਕਾਕਾ 3500 ਦੇ ਹਿਸਾਬ ਨਾਲ ਗੱਲ ਹੋਈ ਠੀਕ ਹੈ ਕਿੱਲੇ ਦੀ ਤੇ 3500 ਹੀ ਮਿਲਣਾ ਤੈਨੂੰ ਹਾਂ ਤੂੰ ਕਹਿੰਗਾ 4200 ਮੈਨੂੰ ਦੇ ਦੇ ਉਹ ਤਾਂ ਨਹੀਂ ਤੈਨੂੰ ਮਿਲਣਾ ਸਾਰੇ ਪਿੰਡ ਨੇ ਜਦੋਂ 3500 ਦਿੱਤਾ ਤੇ ਅਸੀਂ ਵੀ ਫਿਰ 3500 ਹੀ ਦੇਣਾ ਨਵਾਂ ਰੇਟ ਤਾਂ ਨਹੀਂ ਕੱਢ ਸਕਦੇ ਤੇਰੇ ਤਾਂ ਇਹ ਕਿਨੇ ਪੈਸੇ ਦਿੱਤੇ ਆਹੀ 3500 ਜੇ 3500 ਨਾਲ ਹੀ ਦਿੱਤਾ ਤੇ ਅਸੀਂ ਤੁਹਾਨੂੰ ਕਿਵੇਂ 4200 ਦੇ ਦਈਏ ਵੀ ਕੱਲ ਨੂੰ ਸਾਨੂੰ ਸਾਨੂੰ ਕਹਿਣਗੇ ਆ ਕੇ ਜੇ ਤੁਸੀਂ ਘਟਾ ਦਿਓ ਉਹਨਾਂ ਨੇ ਸਾਡੇ ਤੇ ਫੇਰ ਵੀ ਰੇਟ ਵਧਾਈ ਜਾਂਦੇ ਆ ਕਿੱਲੇ ਮਗਰ 3500 ਦੀ ਗੱਲ ਹੋਈ ਹੈ ਨਾ ਤੇ 3500 ਹੀ ਮਿਲਣਾ ਇੱਕ ਪੰਜੀ ਵੱਧ ਨਹੀਂ ਮਿਲਣੀ ਲੈਣਿਆ ਲੈ ਤੇ ਨਹੀਂ ਬਾਹਰ ਹੋ ਜਾਗੇ ਤੂੰ ਆਏ ਤੂੰ ਕਿਵੇਂ ਮੇਰੇ ਪਤਨ ਬਾਹਰ ਕੱਢ ਦੇਗਾ ਜਦੋਂ ਝੋਨਾ ਲਾਉਣ ਨੂੰ ਫੋਨ ਕਰਦਾ ਹੁੰਦਾ ਸੀ ਆ ਜਾ ਝੋਨਾ ਲਾ ਕੇ ਜਾਓ ਸਾਡੇ ਤੇ ਉਦੋਂ ਤਾਂ ਤੂੰ ਆਖਿਆ ਨਾ ਮੇਰੇ ਪਤਨ ਵੀ ਚੱਲੇ ਬਾਹਰ ਹੋ ਜਾ ਹੈ ਕੀ ਗੱਲ ਹੈ ਮੇਰੇ ਪਤਨੀ ਜਿੰਨੇ ਦੀ ਗੱਲ ਹੋਈ ਹੈ ਨਾ ਉਹਨੇ ਹੀ ਪੈਸੇ ਲੈਣੇ ਸੀ 4200 ਦੇ ਸਹੌ ਨਾਲ ਲੈਣੇ ਆ 4200 ਹੀ ਕੋਈ ਨਹੀਂ ਹੋਈ ਇਹ ਮੁੰਡਾ ਪੁੱਛ ਕੇ ਗਿਆ ਇਹਨੂੰ ਉਹ ਵੀ ਲਾਉਣੇ ਆ 3500 ਦੇ ਸਹਾਣਾ پیسے ਮਿਲਣਗੇ ਇਹ ਕਹਿੰਦਾ ਕੋਈ ਗੱਲ ਨਹੀਂ ਮੇਰਾ ਪੁੱਤ ੱਦਾ ਕਰ ਤੈਨੂੰ 3500 ਨਹੀਂ ਗੱਲ ਹੋਈ ਜੀ ਚੱਲਦੇ ਰੇਟ ਦੀ ਗੱਲ ਹੋਈ ਆਪਣੀ 3500 ਦੀ ਗੱਲ ਨਹੀਂ ਹੋਈ ਜੀ 4200 ਰੁਪਿਆ ਰੇਟ ਚੱਲਦਾ ਕਿੱਲੇ ਦਾ ਉਹ ਮੁੰਡਿਆ ਤੇਰੇ ਤਾਏ ਨੇ ਲਾਇਆ ਕਿੰਨੇ ਪੈਸੇ ਲੈ ਆਉਣਾ 3500 ਹੀ ਦਿੱਤਾ ਹੁਣ ਦਿਖਾ ਦਿੰਦਾ ਤੈਨੂੰ ਮੈਂ ਬੂਟੇ ਕੇ ਲਾਇਆ ਦੀਪੇ ਕੇ ਲਾਇਆ ਬਾਈ ਜੀ 4200 ਨੂੰ ਝੋਨਾ ਲਾਇਆ 3500 ਦਾ ਕਿਤੇ ਵੀ ਰੇਟ ਐ ਨਹੀਂਗਾ ਰੇਟ ਬਣਾ ਲੈ ਲੈ ਐਵੇਂ ਦੱਸਣਾ ਕਰੋ ਬਣਾ ਲੈ ਰੇਟ ਬਾਈ ਜਿੰਦੇ ਵੀ ਕੀਤਾ ਲੱਗੇ ਨਾ ਝੋਨਾ ਸਾਰਾ 3500 ਦੇ ਹਿਸਾਬ ਨਾਲ ਲੱਗਿਆ ਠੀਕ ਹੈ ਸਾਡੇ ਸਾਰੇ ਥੀਕੇ ਨੇ 3500 ਦੇ ਹਿਸਾਬ ਨਾਲ ਲਵਾਇਆ ਅਸੀਂ ਬਈ 3500 ਦਾ ਰੇਟ ਨਹੀਂ ਲੈਣਾ ਨਾ 3500 ਦਾ ਰੇਟ ਹੈਗਾ 4200 ਰੁਪਏ ਦਾ ਰੇਟ ਆ ਕਿੰਨੇ ਦਾ ਪਿੰਡ ਦੇ ਜਿੱਥੇ ਮਰਜ਼ੀ ਜਾ ਕੇ ਪੁੱਛ ਲੋ ਯਾਰ ਤੈਨੂੰ ਮਿਲਣਾ 3500 ਲੈਣਾ ਲੈ ਲੈ ਜੇ ਨਹੀਂ ਲੈਣਾ ਤਾਂ ਤਾਂ ਦੱਸ ਦੇ ਅੱਛਾ ਐ ਤੂੰ ਕਿਵੇਂ ਕਹਿ ਦੇਗਾ ਲੈਣਾ ਤਾਂ ਲੈ ਲੈ ਨਹੀਂ ਲੈ ਮੁਖਤਿਰ ਤੂੰ ਠੀਕ ਦਿੰਨਾ ਸਾਨੂੰ ਮੇਰੇ ਪੁੱਤ ਦੇ ਵੇਖ ਲੈ ਹਾਲ ਕੀ ਹੋਇਆ ਉਹ ਆਏ ਜਾ ਰਿਹਾ ਤੂੰ ਚੁੱਡੀ ਆ ਰਿਹਾ ਉਹ ਆਏ ਜਾ ਰਿਹਾ ਪਾਣੀ ਦੇਣੇ ਗੁੱਬੇ ਮੱਛਾ ਹਾਂ ਮਾਤਮਤੀ ਕਾ ਰੰਗ ਕੇ ਮੈਂ ਇਹ ਕੁੱਠਾ ਦਾ ਵੀਰਗਾ ਸਾਬਨ ਨਾ ਲੱਗਿਆ ਸਾਬਨ ਮਰ ਮਰ ਲਵਾਲੀ ਦੇ ਝੋਨਾ ਦੇ ਹੋਣ ਸੀ ਤੁਹਾਨੂੰ ਲੱਗੇ ਦਿਨ ਜੀ ਤੁਸੀਂ ਗੱਲਾਂ ਕਰਦੇ ਆਂ ਬਈ ਸਾਬਨ ਤੁਸੀਂ ਦੇ ਦੇਉਗਾ ਸਾਨੂੰ ਬੜੀ ਅੱਗ ਨਹੀਂ ਮਾਦਾ ਪੱਥਰ ਕਹਿਣਾ ਪੱਥਰ ਪੜ ਲਿਆ ਕਰੋ ਉਦੋਂ ਚਾਰ ਅੱਖਰ ਇਹਨੇ ਪੜਾ ਲੈਂਦੇ ਇਹ ਪੜਦਾ ਹੈ ਇਹ ਅਣਪੜ ਨਹੀਂ ਪਲੱਸ 2 ਕਰਦਾ 12ਵੀਂ ਚ ਹੋ ਗਿਆ ਹੁਣ ਇਹ ਛੁੱਟੀਆਂ ਆਆਂ ਤੁਹਾਡੇ ਕਰਮਾਂ ਨੂੰ ਤੇ ਜਾਜਵਾਤ ਵਾਣਾਂ ਵੜ ਗਿਆ ਇਹ ਫੜਨ ਵਾਲਾ ਤੈਨੂੰ ਦੀਦਾ ਸੀ ਕਿ ਪੰਜ ਦਿਨ ਲੈਣ ਵਾਲਾ ਲੈ ਆਇਆ ਝੋਨਾ ਪੈਸੇ ਦੇਈ ਜਾਂਨੇ 3500 ਰੁਪਏ 3500 ਬਈ ਲੇਟ ਹੈ ਉਹ ਦੋ ਕਨਾਲਾਂ ਉੱਤੇ ਆ ਵਾਣ ਟੱਟ ਨਹੀਂ ਗਾ ਕਾ ਉਹ ਜਿਹੜੀ ਮੋਟਰ ਲੱਗੀ ਆ ਨਾ ਸੈਰ ਤੇ ਜਿਹੜਾ ਤੁਸੀਂ ਕਿਲਾ ਕਿਨੇ ਨੇ ਆ ਉਹ ਸਾਰੇ ਦੋ ਕਨਾਲਾਂ ਹੈਗੀਆਂ ਯਾਰ ਅਸੀਂ ਮਿਣਿਆ ਵਾਣ ਕਰਮਣਾ ਬਾਈ ਯਾਰ ਉਹ ਆ ਗਿੱਲਾਂ ਦੇ ਉੱਤੇ ਬਣਦਾ ਵਾਣ ਤੁਹਾਡੇ ਲੱਗਿਆ ਹਾਂ ਇਹ ਤਾਂ ਕੁਟਵਾ ਲਈ ਨਹੀਂ ਕਿਹਾ ਆ ਨਵਾਂ ਨਵਾਂ ਬਾਣ ਮਿਆ ਤੁਹਾਡਾ ਆ ਨਵਾਂ ਨਾਲ ਬਾਣ ਮਿਣਿਆ ਤੁਹਾਡਾ ਹਾਂ ਜੱਗੋ ਤੇਰੀ ਮੀ ਗੱਲਾਂ ਆ ਆ ਦੱਸ ਕੋਠੀ ਕਿੰਨੇ ਦੇ ਲੱਗੇ ਜਾਏ ਨੋਆ ਨਾਲ ਮਿਲਣਾ ਬਤ ਮਾਰੀ ਜਨੇ ਉੱਥੇ ਉਹ ਸਿਖਰ ਦੇ ਪਾਰੇ ਪਤਾ ਲੱਗਦਾ ਉੱਥੇ 11:00 ਦੀ ਸੂਰਜ ਦੀਦਾ ਬਾਈ ਜੀ ਰੂਹੀ ਦਾ ਬੇਟੇ ਮਾਰੀ ਜਨੇ ਗੱਲਾਂ 4200 ਦਾ ਰੇਟ ਲੈਣਾ ਹਾਂ ਪੈਸੇ ਦਿੱਤੇ ਤੁਹਾਨੂੰ ਪੈਸੇ ਬਈ ਫਿਰ ਤੁਹਾਡੇ ਨਾਲ ਚੱਲਦੇ ਰੇਟ ਦੀ ਗੱਲ ਹੋਈ ਆ ਸ਼ਹਿਰ ਚ ਪੋਸਟਰ ਲੱਗਿਆ ਸਾਡੇ ਟੂਰਨਾਮੈਂਟ ਵਾਲਾ ਨੇ ਐਡੀਆਂ ਐਡੀਆਂ ਫੋਟੋਆਂ ਲਾਈਆਂ ਬਾਪੂ ਦੀਆਂ ਸਭ ਤੋਂ ਵੱਧ ਪਰਚੀ ਅਸੀਂ ਘਟਾਉਣੇ ਆ। ਉਹ ਅਸੀਂ ਫੋਟੋਆਂ ਦਾ ਬਈ ਕੀ ਕਰਨਾ ਯਾਰ? ਸਾਨੂੰ ਥੋਡੀਆਂ ਫੋਟੋਆਂ ਨਾਲ ਕੀ ਭਾ? ਕਿ ਸਾਨੂੰ ਤਾਂ ਤੁਸੀਂ ਆ 42000 ਦਾ ਰੇਟ ਨਹੀਂ ਦਿੰਦੇ ਜੀ। ਹੈ? ਮੇਰੀ ਗੱਲ ਸੁਣ ਪਹਿਲਾਂ। ਜਿੱਤੇ ਟੂਰਨਾਮੈਂਟ ਆ ਮੁੰਡਾ ਮੇਰਾ ਦੇਖ ਕੇ ਆਉਂਦਾ ਕਿਤੇ 11000, 21000, 51000। ਉਹ ਆ ਬਈ ਯਾਰ ਮਰ ਜਣੇ ਤੁਸੀਂ ਆਪ ਦੀਆਂ ਕਿ ਕੀ ਯਾਰ? ਸਾਨੂੰ ਉਹਦੇ ਨਾਲ ਕੀ ਭਾ ਰੇਸ ਤਾਂ ਤੁਸੀਂ ਮਿਹਨਤ ਲੈਣੇ ਆ ਬਈ ਯਾਰ ਸਾਡੀ ਤਾਂ ਮਿਹਨਤ ਕਰੀ ਜਣਾ ਜਿਹੜੀ ਸਾਨੂੰ ਸਾਡੀ ਮਿਹਨਤ ਦੇ ਦੀ। ਬਸ हां या तू समझा इननू 2500 ਦਾ ਰੇਟ ਚੱਲੀ ਜਾਂਦਾ ਬਤੰਦਰੋਂ 3500 ਦਾ ਰੇਟ ਦਾ ਕਿਤੇ ਵੀ ਹੈ ਨਹੀਂ ਜੀ ਹਾਂ ਉਹਦੀ ਝੋਨਾ ਝੂਨਾ ਲਵਾ ਲਿਆ ਹੁਣ ਬੱਸ ਇੰਨਾ ਦੇ ਨਾਲ ਤੇ ਬਾਪੂ ਸਾਰੇ ਪੱਠੇ ਲੈ ਕੇ ਜਾਂਦੇ ਆ ਖੇਤੋਂ ਤੇ ਗੜੇ ਲੈ ਜਾਂਦੇ ਨਹੀਂ ਹਾਂ ਉਹ ਤੇ ਕੱਕਦੇ ਉਹ ਬਈਆ ਪਸੂ ਨਹੀਂ ਢਾਂਡਾ ਨਹੀਂ ਕਿਸੇ ਦੇ ਮੈਂ ਜ਼ਰੂਰ ਲਿਆਂਦਾ ਰਿਆਂ 22 ਪੱਠੇ ਯਾਰਾਂ ਨੇ ਮਾਰੀ ਜਾਂਦੇ ਤੁਸੀਂ ਕੌਣ ਲੈ ਜਾਂਦਾ ਸੀਗਾ ਮੈਂ ਲੈ ਜਾਂਦੇ 22 ਪੱਠੇ ਮੇਰੇ ਕੋਲੇ ਮੈਂ ਇਹ ਵੀ ਇੱਕ ਨਹੀਂ ਰੇੜਾ ਭਰ ਕੇ ਉਹ 22 ਹੁੰਦੀ ਹੈ ਰੇੜੇ ਤੇ ਉਹ ਥੱਬੇ ਕਿਹੜਾ ਰੇੜਾ ਭਰਿਆ ਬਈ ਥੱਬੇ ਪੱਠੇ ਹੁੰਦੇ ਯਾਰ ਸਾਡੀਆਂ ਬੁੜੀਆਂ ਉੱਥੇ ਇਹਦਾ ਨਜਾਨੇ ਆ ਲੋਕਾਂ ਦੇ ਜ਼ਿੰਮੇਵਾਰਾਂ ਨੂੰ ਲੈ ਕੇ ਹੀ ਜਾਈਦੇ ਆ ਕਿੱਡੀ ਗੱਲ ਝੋਨਾ ਲਾਉਣਾ ਤੇ ਲੈ ਜਾਂਦੇ ਔਰ ਅਜ ਕਿੱਥੋਂ ਲਿਆ ਗਏ ਕਹਿੰਦੇ ਬੱਕਰੀ ਆ ਜਾ ਕੇ ਦੇਖੋ ਸਾਹ ਰੱਖੀ ਬੈਠਿਆ ਘਰੇ ਇਹ ਅਸੀਂ ਥੋੜਾ ਨਾਲ ਗੱਲ ਮੰਗਾਈ ਆ ਤੇ ਝੋਨਾ ਲਾਓ ਨਾਲੇ ਤੁਹਾਨੂੰ ਪੈਸੇ ਦਈਏ ਨਾਲੇ ਇਹ ਪੱਠੇ ਵੜਾਈਏ ਖੇਤੋਂ ਬਈ ਇਹ ਕਿਹੜੀ ਗੱਲ ਗੱਲ ਕੋਈ ਨਹੀਂ ਮੁੱਕੀ ਬਾਈ ਜੀ ਗੱਲ ਚੱਲਦੀ ਰੇੜ ਦੀ ਹੋਈ ਆ ਚਾਰ ਚਾਰਾ ਦੀ ਚਾਹ ਪੀ ਜਨ ਤੁਸੀਂ ਉੱਥੇ ਇੱਥੇ ਪਿੰਡ 'ਚ ਕੋਈ ਚਾਹ ਨਹੀਂ ਪੀਉਂਦਾ ਅਸੀਂ ਤਿੰਨਾਂ ਦੀ ਚਾਹ ਪੀਉਂਦੇ ਹਾਂ ਘੇੜੀ 'ਚ ਹੁਣ ਤਾਂ ਤੁਸੀਂ ਪੱਠੇ ਕਿ ਨਹੀਂ ਜਾਂਦੇ ਨਹੀਂ ਯਾਰ ਹੁਣ ਚਾਹ ਦੇ ਪੈਸੇ ਕੱਟੋਗੇ ਸਾਥੇ ਤੁਸੀਂ ਇਹਨੂੰ 3500 ਤੋਂ ਵੱਧ ਇੱਕ ਪੰਜੀ ਨਹੀਂ ਮਿਲਣੀ ਲੈਣਿਆ ਲੈ ਤੇ ਨਹੀਂ ਕਰੋ ਬਾਹਰ ਹੋ ਐ ਤੇ ਮੇਰੇ ਪੁੱਤ ਨੂੰ ਕਿਵੇਂ ਬਾਹਰ ਕਰ ਦੇਗਾ ਹੈ ਮੇਰੇ ਪੁੱਤ ਦਾ ਤਾਂ ਕੋਡਾ ਹੋਗਾ ਸਾਡੇ ਬਾਣਾ 'ਚ ਝੋਨਾ ਲਾਉਂਦਾ ਐ ਕਹਿ ਕੇ 10 ਕਿੱਲੇ ਤੇ 15 ਕਿੱਲੇ ਵੇਚਾ ਲਵਾ ਲਿਆ ਤੁਸੀਂ ਬੈਠ ਕੇ ਗੱਲ ਕਰ ਲੋ ਵੀ ਬੈਠ ਬੈਠ ਕੇ ਬੈਠਣ ਜੋਗਰਾ ਬੈਠਦੇ ਨਹੀਂ ਇਹੇ ਕੋਈ ਕਿਤਾਬ ਐ ਝੋਨਾ ਲਾਉਣ ਵਾਲਾ ਦਿਨ ਸੀ ਇੱਕ ਜੇ ਸਾਡੇ ਤੇ ਗਰੀਬੀ ਸੀ ਤਾਂ ਸੀ ਤਾਂ ਤਾਂ ਦਾ ਝੋਨਾ ਲਾਉਣੇ ਤੇ ਇਹ ਅੱਜ ਹਵਾ ਕਰਦੇ ਸਾਡੇ ਤੇ ਹੈ ਉਹ ਮਾਤਾ ਅਸੀਂ ਚਿੱਠੀ ਪਾਈ ਸੀ ਵੀ ਸਾਡੇ ਆ ਕੇ ਝੋਨਾ ਲਾ ਇਹ ਆਪ ਆਇਆ ਇਹਨੂੰ ਪਹਿਲਾ ਗੱਲ ਖੋਲੀ ਹੈ ਵੀ 3500 ਮਿਲੂ ਕਾਕਾ ਇਹ ਕਹਿੰਦਾ ਕੋਈ ਗੱਲ ਨਹੀਂ ਸਰਦਾਰ ਜੀ ਨਹੀਂ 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 3500 ਦੀ ਗੱਲ ਨਹੀਂ ਸਰਦਾਰ ਜੀ ਮੁੰਡਾ ਥੋੜਾ ਕੋਲੇ ਦੇਖਾ ਯਾਰ ਮੁੰਡੇ ਨੂੰ ਕੀ ਪਤਾ ਇਸ ਗੱਲ ਦਾ ਇਹ ਗੱਲ ਦੇ ਬੇ ਥੋੜੀ ਜਨ ਥੋੜੀ ਹੈ ਇਹ ਕੋਈ ਬਾਹਰ ਨਹੀਂ 3500 ਕਹਿੰਦੇ ਆਣੇ ਬੈਠੋ ਰਾਜੋ ਬੈਠ ਕੇ ਗੱਲ ਕਰੋ ਆਪਾਂ ਇੱਥੇ 4200 ਦਾ ਰੇਟ ਚੱਲੀ ਜਾਂਦਾ ਅੱਜ ਤੁਸੀਂ 3500 ਦੀ ਗੱਲ ਕਰਦੇ ਆ ਵਾਹ ਲਵਾ ਕੇ ਤੁਸੀਂ ਇਹ ਉਲਟਾ ਤੁਸੀਂ ਨਹੀਂ ਚੜੀ ਨਾ ਰੇ ਵਾਣ ਘਟ ਦੱਸਦੇ ਆ ਤੁਸੀਂ ਸੋਨਾ ਕਿੰਨਾ ਪਾੜਿਆ ਆ ਸਰ ਜੀ ਤੁਹਾਡਾ ਬਾਈ ਜੀ ਕੋਈ ਗੱਲ ਨਹੀਂ ਖੁੱਲੀ ਜੀ ਮੈਂ ਸਰਦਾਰ ਬੰਦੇ ਆ ਿੱਡੀ ਗੱਲ ਆ ਯਾਰ ਵੇਚ ਦੇਣਗੇ ਯਾਰ ਤੂੰ ਸਮਝਾ ਇਹਨਾਂ ਨੂੰ ਚਲੋ ਤਾਂ ਤੇਰੇ ਮੁੰਡੇ ਦਾ ਰਸਤਾ ਕਰਾਇਆ ਕੁੜੀ ਵਾਲਾ ਨੂੰ ਕਿੰਨੀ ਪਹਿਲੀ ਦੱਸੀ ਆ 20 ਕਿੱਲੇ ਦੱਸੀ ਹੈ ਨਾ ਫੇਰ ਕੌਣ ਤੋਂ 16 ਤੋਂ ਵੀ ਅਕੇਨਾ 15 ਤੇਰੇ ਕੋਲੇ ਉਹ ਬਾਈ ਇਹਨਾਂ ਦਾ ਹੀ ਰੋਤਾ ਤੁਹਾਨੂੰ ਪਤਾ ਹੋਈ ਜਾਂਦਾ ਯਾਰ ਹੇਟ ਉੱਤੇ ਦੀ ਗੱਲ ਨਹੀਂ ਉਹਨਾਂ ਨਾਲ ਕਰ ਲਿਆ ਠੀਕ ਆ ਇਹਨਾਂ ਨਾਲ ਤਾਂ ਨਾ ਕਰ ਨਹੀਂ ਨਹੀਂ ਇਹਨਾਂ ਨਾਲ ਬਾਈ ਜਿਹੜੀ ਗੱਲ 11 ਕਿੱਲੇ ਪੈਲੀ ਤੇਰੀ ਹੈਗੀ ਆ ਨਾ ਉਹ ਉਹ ਨਹੀਂ ਨਹੀਂ ਉਹ ਪਤਾ ਕੀ ਗੱਲ ਆ ਜਿਹੜਾ ਸਾਈਡ ਵਾਲਾ ਕਿੰਨੀ ਹੁੰਦਾ ਨਾ ਕਿੱਲਾ ਇੱਕ ਉਹ ਮੋਟਰ ਲੱਗੇ ਬਾਤ ਉਹ ਦੋ ਕਨਾਲ ਆਉਣੀ ਹੈ ਮੇਰੇ ਲੱਗਦਾ ਲਾਇਆ ਤਾਂ ਹੈ ਨਾ ਉਹ ਉਹ ਲਾਇਆ ਭਾਈ ਇਹ ਕਿੰਨਾ ਚ ਲੱਗਿਆ ਹੋਣਾ ਨਹੀਂ ਨਹੀਂ ਸਾਡਾ ਆ ਪੁੱਤ ਗੱਲ ਸੁਣ ਰਿਹਾ ਪੁੱਤ ਲੈਨੇ ਆਪਾਂ ਕੁੜੇ ਨੂੰ ਕਿੰਨੇ ਉਹਦੀ ਬੈਠ ਕੋਈ ਗੱਲ ਨਹੀਂ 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 ਆਪ ਕਰ ਲੈਨੇ ਆ ਪੁੱਤ ਤੇਰੇ ਘਰ ਦੇ ਕਿੰਨੇ ਬੱਸੀ ਚਲ ਬੈਠੇ ਹੋ ਜਿੰਨੇ ਇਹਨਾਂ ਦੇ ਬਣਦੇ ਆ ਪੈਸੇ ਦਿਓ ਇਹਨਾਂ ਦੇ ਨਹੀਂ ਨਹੀਂ ਦੇਵਾਂਗੇ ਪੈਸੇ ਕੋਈ ਗੱਲ ਨਹੀਂ ਉਹ ਦੇਨੇ ਆਪਾਂ ਕਿਹੜਾ ਮੁਕਰਦੇ ਆ ਭਾਈ ਮੁਕਰਣ ਵਾਲੀ ਗੱਲ ਤੂੰ ਆ ਗਿਆ ਤੇ ਆਪਾਂ ਇਹਨਾਂ ਪੈਸੇ ਐ ਥੋੜਾ ਵੀ ਮੁਕਰਾਂਗੇ ਕੋਈ ਠੀਕ ਹੈ ਤੇਰੇ ਮੂੰਹ ਨੂੰ ਪੈਸੇ ਦੇ ਜਨੇ ਨਹੀਂ 350 ਮੈਂ ਕੋਈ ਕਹਾਤਾ ਚਲਵਾ ਦਿੰਦੀ ਨੇ ਕੋਈ ਨਹੀਂ ਭੇਜ ਮੁੰਡੇ ਨੂੰ ਤੇ ਕਿਦੋਂ ਬੈਠਾ ਰੋਲਾ ਹੈ ਪੈਸੇ ਲਿਆਂਦ ਰੋ ਚੱਕ ਕੇ ਲੈ ਮਾਰੀ ਠੀਕ ਹੈ ਆ 16 ਕਿਲੋ ਲਿਆਈ ਠੀਕ ਹੈ ਜੀ ਹਾਂ ਇਹ ਚੰਗੀਆਂ ਨਹੀਂ ਗੱਲਾਂ ਮੈਂ ਨਹੀਂ ਆਲਾ ਸਾਰੇ ਹੁੰਦੇ ਆ ਪਰ ਇੱਕ ਤਾਂ ਬੰਦਾ ਹੁੰਦਾ ਜਿਹੜਾ ਐ ਕਰਦਾ ਹੁੰਦਾ ਐ ਨਹੀਂ ਕਰਨਾ ਚਾਹੀਦਾ ਨਹੀਂ ਗੱਲ ਬਾਈ ਸੋਡੀ ਗੱਲ ਨਹੀਂ ਚੱਲ ਤੂੰ ਆਈ ਗਿਆ ਤਾਂ ਕੋਈ ਗੱਲ ਨਹੀਂ ਜੋ ਕਹਤਾ ਬਸ 16 ਨੇ ਸੱਚਾ